ਹਾਂ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਟਰੈਕਟਰ ਆਇਆ ਸੀ ਅਰਜਨ ਨੋਵੋ, ਇਹ ਵੀ ਵੈਸਟ ਬੰਗਾਲ ਨੰਬਰ ਹੈ। ਵੈਸਟ ਬੰਗਾਲ ਨੰਬਰਾਂ ਦੀ ਆਪਾਂ ਤੁਹਾਨੂੰ ਵੀਡੀਓ ਲਗਾਤਾਰ ਆਪਣੇ ਚੈਨਲ ਤੇ ਪਾਉਂਦੇ ਹਾਂ। ਸਟਾਰਟਿੰਗ 'ਚ ਬੇਨਤੀ ਕਰਦੀ ਹੈ ਭਰਾਵਾਂ ਨੂੰ ਤੇ ਚੈਨਲ ਸਬਸਕ੍ਰਾਈਬ ਕਰ ਲਓ, YouTube ਤੇ ਵੀ, Facebook ਤੇ ਵੀ ਆ। ਤੇ ਜ਼ਿਆਦਾਤਰ ਵੀਰੇ ਫੋਨ ਕਾਲ ਨਾ ਕਰਿਆ ਕਰੋ, ਕੰਮ ਕਾਰ 'ਚ ਲੱਗੇ ਹੁੰਦੇ ਆ। WhatsApp ਤੇ ਤੁਸੀਂ ਮੈਸੇਜ ਕਰ ਦਿਆ ਕਰੋ, ਜੋ ਵੀ ਤੁਹਾਡੀ ਕੁਐਰੀਜ਼ ਹੁੰਦੀ ਹੈ, ਸਵਾਲ ਜਵਾਬ ਹੁੰਦੇ ਆ, ਆਪਾਂ ਕੋਸ਼ਿਸ਼ ਕਰੀਦਾ ਸੇਮ ਡੇ ਤੁਹਾਡਾ ਅੱਧੇ ਘੰਟੇ ਘੰਟੇ ਦੇ ਵਿੱਚ ਜੋ ਮੈਸੇਜ ਆ ਗਿਆ ਨਾਲ ਦੀ ਨਾਲ ਜਵਾਬ ਦੇ ਦਈਦਾ। ਤੇ ਇਹ ਟਰੈਕਟਰ ਤੁਹਾਨੂੰ ਦਿਖਾਉਂਦੇ ਆ ਕਿਹੜਾ ਟਰੈਕਟਰ ਆ, ਕੀ ਮੁੱਲ ਬਾੜੀ ਆ ਸਾਰੀ, ਤੇ ਟਰੈਕਟਰ ਦੀ ਨਿਗਾਹ ਮਰਾ ਦਿੰਦੇ ਆ ਸਾਰੀ ਵੀ ਕੀ ਕੁਛ ਮੰਗ ਹੈ ਇਹਨਾਂ ਦੀ। ਆ ਜੋ ਵੀਡੀਓ ਅੱਗੇ ਸਾਰੀ ਮੈਂ ਤੁਹਾਨੂੰ ਕਰ ਦਿੰਦਾ, ਤੇ ਬਣੇ ਰਹੋ ਵੀਡੀਓ ਦੇ ਵਿੱਚ। ਹਾਂ ਜੀ ਬਾਈ ਜੀ, ਆਹ ਟਰੈਕਟਰ ਆ ਅਰਜਨ 605। ਟਰੈਕਟਰ ਸਾਰੇ ਦੀ ਨਿਗਾਹ ਮਰਾ ਦੀ ਹੈ ਤੁਹਾਡੀ। ਆਹ ਤਾਂ ਮੈਟ ਆ ਗਿਆ ਟਰੈਕਟਰ ਦਾ, ਆਹ ਪੈਡਲ ਦਾ ਰੰਗ ਰੁੰਗ ਤਾਂ ਪੈਡਲਾਂ ਤੇ ਮੈਨੂੰ ਜਾਇਜ਼ ਹੀ ਉਤਰਿਆ ਲੱਗਦਾ, ਠੀਕ ਹੀ ਲੱਗਦੀ ਆ ਚਲਾਈ ਪੈਡਲਾਂ ਦੇ ਹਿਸਾਬ ਨਾਲ ਤਾਂ ਟਰੈਕਟਰ ਦੀ। ਤੇ ਬਾਕੀ 3 ਸਪੀਡ ਆ ਗਿਆ। ਤੇ ਸਾਰੀ ਤੁਹਾਨੂੰ ਸਟਾਰਟਿੰਗ ਤੋਂ ਲੈ ਕੇ ਲਾਸਟ ਤੱਕ ਇਕੱਲੇ ਇਕੱਲੇ ਟਾਇਰ ਦੀ, ਇਕੱਲੇ ਇਕੱਲੇ ਨਟ ਦੀ ਕੋਸ਼ਿਸ਼ ਕਰੀਦੀ ਆ ਵੀਡੀਓ 'ਚ ਤੁਹਾਨੂੰ ਜਾਣਕਾਰੀ ਦੇਣ ਦੀ, ਵੀ ਆਵੇ ਬੰਦਾ ਤਾਂ ਹੀ ਜੇ ਵੀਡੀਓ ਦੇ ਵਿੱਚ ਟਰੈਕਟਰ ਕੁਛ ਜਚਿਆ ਹੋਵੇ ਅਗਲੇ ਨੂੰ। ਉਹ ਇੰਨੀ ਦੂਰੋਂ ਆਉਣਾ, ਕਈ ਭਰਾ ਤਾਂ ਫਿਰ ਐਂ ਕਹਿ ਦਿੰਦੇ ਵੀ ਸਾਰਾ ਕੁਝ ਘਰ ਬੈਠਿਆਂ ਤਾਂ ਨਹੀਂ ਵੀਰੇ ਪਤਾ ਲੱਗਦਾ, ਰੇਟ ਜਿਹੜਾ ਐਗਜ਼ਿਟ ਆ ਤੁਹਾਨੂੰ ਆ ਕੇ ਸੌਦਾ ਤਾਂ ਅਗਲਾ ਕਹਿੰਦਾ ਵੀ ਆ ਕੇ ਕਰੋ ਬਾਈ, ਫੋਨ 'ਤੇ ਤਾਂ ਮੁੱਲ ਬਾੜੀ ਤੁਹਾਨੂੰ ਸਾਰੀ। 2015 ਮਾਡਲ ਆ ਤੇ ਮੁੱਲ ਤੁਹਾਨੂੰ ਸਾਰਾ ਵੀਡੀਓ 'ਚ ਲਾਸਟ 'ਚ ਦੱਸਾਂਗੇ ਤੇ ਕੀ ਕੁਛ ਇਹਦੀ ਡਿਮਾਂਡ ਆ ਸਾਰਾ ਕੁਝ ਤੁਹਾਨੂੰ। ਬਾਕੀ ਪਹਿਲਾਂ ਟਰੈਕਟਰ 'ਤੇ ਨਿਗਾਹ ਮਾਰ ਲਓ, ਪਿੱਛੋਂ ਵੇਖੋ ਟਰੈਕਟਰ ਖੁੱਲਿਆ ਖੱਲਿਆ ਆਪਣਾ, ਤੁਸੀਂ ਆਪਣਾ ਚੈੱਕ ਕਰੋ। ਉਹ ਐਵੇਂ ਆਪਾਂ ਵਧਾ ਚੜ੍ਹਾ ਕੇ ਇੱਕ ਵੀਡੀਓ ਪਾਉਣ ਦੇ ਮਾਰੇ ਗੱਲ ਕਰੀ ਜਾਈਏ, ਬਾਹਲਾ ਨਵਾਂ ਜੀ, ਅੱਧ ਮੁੱਲ 'ਚ ਟਰੈਕਟਰ ਜੀ, ਫਲਾਣਾ ਢਿਮਕਾ। ਮੁੱਲ ਵੀ ਮੁੱਲ ਬਾਈ ਜੀ, ਜਿਹੜਾ ਚੀਜ਼ ਸਾਫ਼ ਆ ਉਹਦਾ ਤਾਂ ਮੁੱਲ ਲੱਗਦਾ ਹੀ ਆ। ਐਵੇਂ ਕਹਿ ਦਈਏ ਆਪਾਂ ਵੀ ਬਾਹਲਾ ਸਸਤਾ ਜੀ, ਸਸਤਾ ਸੁਸਤਾ ਬਾਈ ਜੀ ਕੁਛ ਨਹੀਂ ਹੁੰਦਾ, ਚੀਜ਼ ਦਾ ਮੁੱਲ ਲੱਗਦਾ। ਤੇ ਇਹ ਨਹੀਂ ਵੀ ਇਕੱਲਾ ਜੇ ਬੰਗਾਲ ਨੰਬਰ ਆ ਤਾਂ ਰੇਟ ਤੁਹਾਨੂੰ ਉਸ ਹਿਸਾਬ ਨਾਲ, ਜੇ ਨੰਬਰ ਬਾਹਰ ਦਾ ਤੇ ਜ਼ਰੂਰੀ ਨਹੀਂ ਹੁੰਦਾ ਵੀ ਚੀਜ਼ ਦਾ ਮੁੱਲ ਵੀ ਹੁੰਦਾ ਸਾਫ਼ ਦਾ ਵੀ। ਜਿਵੇਂ ਟਾਇਰ ਆ ਕਿਸੇ ਟਰੈਕਟਰ ਦੇ ਟਾਇਰ, ਹੁਣ ਇਹਦੇ ਮੰਨ ਲਓ ਤੁਸੀਂ ਕੰਡੀਸ਼ਨ ਕਿੰਨੇ ਕੁ ਟਾਇਰ ਗਿਣਦੇ ਆ, 90 ਪੈਸੇ ਤੋਂ ਉੱਪਰ ਟਾਇਰ ਆ। ਤੇ ਬਾਕੀ ਆਪਣਾ ਤੁਸੀਂ ਲਾ ਲਿਓ ਹਿਸਾਬ ਕਿਤਾਬ, 16 28 MRF ਦੇ ਟਾਇਰ ਆ, ਠੀਕ ਆ ਜੀ। ਕਿਸੇ ਟਰੈਕਟਰ ਦੇ ਹੁਣ ਜੇ ਟਾਇਰ ਘੱਟ ਹੋਣਗੇ ਜਾਂ ਅੱਧੇ ਜਾਂ 40 ਪੈਸੇ ਟਾਇਰ ਆ ਤਾਂ ਉਹਦਾ ਉਸ ਹਿਸਾਬ ਨਾਲ ਮੁੱਲ ਲੱਗਣਾ, ਇਹਦਾ ਟਾਇਰਾਂ ਕਰਕੇ ਵੀ ਪਲੱਸ ਪੁਆਇੰਟ ਹੋ ਜਾਂਦਾ। ਤੇ ਬਾਕੀ ਪਿਛਲਾ ਹਿੱਸਾ ਵੀ ਟਰੈਕਟਰ ਦਾ ਮੈਨੂੰ ਸਿਲਡ ਲੱਗਿਆ, ਮਾੜੀ ਮੋਟੀ ਹੋ ਸਕਦਾ ਕਿਸੇ ਮਾਲਕ ਨੇ ਟੱਚਿੰਗ ਕਰਾਈ ਹੋਵੇ। ਤੇ ਮਰਗਾੜ ਮਰਗੂੜ ਦੇਖ ਲਓ ਅੰਦਰ ਐਨ ਸਾਫ਼ ਪਏ ਆ। ਬਾਕੀ ਤਾਂ ਜਿਹਨੇ ਚੀਜ਼ ਵੇਚਣੀ ਵੀਰੇ ਮਾੜਾ ਮੋਟਾ ਹੱਥ ਪੱਲਾ ਤਾਂ ਅਗਲਾ ਮਾਰਦਾ ਹੀ ਆ। ਜੇ ਆਹ ਸੰਗਲ ਸੁੰਗਲ ਵਧੀਆ, ਬਾਕੀ ਲਿੰਕਾਂ ਆ ਯੂਜ ਆ, ਹੁੱਕ ਤਾਂ ਵਧੀਆ ਲੱਗਾ ਹੋਇਆ। ਤੇ ਅੱਗੇ ਹੋਰ ਕਿਹੜੀ ਚੀਜ਼ ਮੇਨ ਤੁਹਾਨੂੰ ਦਿਖਾਉਣ ਵਾਲੀ ਆ, ਮੇਨ ਤੁਹਾਨੂੰ ਗੇਅਰ ਦੀ ਵੀ ਦਿਖਾਵਾਂ ਕਿ ਸ਼ੋਅ ਤੁਸੀਂ ਵੇਖ ਲਓ ਟਰੈਕਟਰ ਦੀ, ਠੀਕ ਆ। ਆਹ ਸ਼ੋਅ ਖੋਲੀ ਬਾਈ ਮਾੜੀ ਜੀ, ਤੇ ਹੋਰ ਕੋਈ ਚੀਜ਼ ਦੇ ਕਮੈਂਟਾਂ ਦੇ ਵਿੱਚ ਦੱਸ ਦਿਆ ਕਰੋ ਜਿਹੜੀ ਮੇਨ। ਸਾਨੂੰ ਤਾਂ ਮਕੈਨੀਕਲ ਲਾਈਨ ਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਪਤਾ, ਕੋਸ਼ਿਸ਼ ਹੁੰਦੀ ਹੈ ਵੀ ਸਾਰੀਆਂ ਚੀਜ਼ਾਂ ਦਿਖਾਉਣ ਦੀ। ਆਹ ਹਿੱਸਾ ਵੇਖ ਲਓ ਟਰੈਕਟਰ ਦਾ, ਠੀਕ ਹੈ ਜੀ। ਨਟ ਤਾਂ ਨਹੀਂ ਅਗਲਾ ਇੰਜਣ ਦਾ ਖੁੱਲ੍ਹਿਆ ਹਾਲੇ ਤੱਕ, ਤੇ ਮੈਨੂੰ ਤਾਂ ਜਿੱਥੇ ਤੱਕ ਲੱਗਦਾ ਵੀ ਹਾਲੇ ਤੱਕ ਕੋਈ ਨਟ ਨਹੀਂ ਟਰੈਕਟਰ ਦਾ ਖੁੱਲ੍ਹਿਆ। ਤੇ ਆਹ ਪੰਪ ਦੀ ਸੀਲ ਉਤਰਾਂ ਹੀ ਲੱਗੀ ਹੈ, ਸਲਫ ਸੁਲਫ ਐ ਉਤਰਾਂ ਹੀ ਸੀਲਡ ਪਿਆ। ਇਹ ਬਾਕੀ ਆਪਣਾ ਬਾਈ ਮਾਡਲ ਮਾਰ ਕੇ 14 ਦੇ ਆ, 15 ਦੀ ਕਾਪੀ ਆ। ਚਲਦੀ ਚਲਦੀ ਵੀਡੀਓ ਲਾਈਕ ਸ਼ੇਅਰ ਕਰ ਦਿਓ। ਰੇਡੀਏਟਰ ਵਗੈਰਾ ਦੇਖੋ, ਏਅਰ ਕਲੀਨਰ ਬਹੁਤ ਵੱਡਾ ਕੰਪਨੀ ਦਾ ਓਰੀਜਨਲ ਲੱਗਿਆ ਜਿਹੜਾ। ਤੇ 3,75,000 ਇਹਦੀ ਡਿਮਾਂਡ ਆ, 3,75,000। ਆ ਸ਼ੋਅ ਦਾ ਅੰਦਰਲਾ ਸਿਸਟਮ ਆ, ਠੀਕ ਹੈ ਜੀ। ਆਹ ਆਪਣਾ ਸ਼ੋਅ ਦੇਖ ਲਓ ਅੰਦਰੋਂ ਸਾਰੀ। ਆਹ ਇੰਜਣ ਦਾ ਪਾਰਟ ਆ ਗਿਆ ਤੁਹਾਡਾ, ਠੀਕ ਹੈ ਵੀਰੇ। ਤੇ ਤਕਰੀਬਨ ਤਕਰੀਬਨ ਤਾਂ ਸਾਰੀ ਵੀਡੀਓ ਦੇ ਵਿੱਚ ਦਿਖਾ ਹੀ ਦਈਦਾ ਸਾਰਾ ਕੁਝ ਇੰਜਣ ਦਾ। ਜੇ ਕੋਈ ਚੀਜ਼ ਰਹਿ ਜਾਂਦੀ ਹੈ ਤਾਂ ਤੁਸੀਂ ਕਮੈਂਟ ਕਰਕੇ ਦੱਸ ਦਿਆ ਕਰੋ, ਤੇ ਅਗਲੀ ਵੀਡੀਓ ਆਪਾਂ ਉਸ ਹਿਸਾਬ ਦੀ ਕਰ ਦਿਆ ਕਰਾਂਗੇ। ਇਹ ਕੋਈ ਵੀ ਚੱਕਰ ਨਹੀਂ ਆਪਾਂ ਨੂੰ ਕੋਈ ਵਿਊ ਵਾਲਾ ਵੀ ਅਸੀਂ ਵੀਡੀਓ ਪਾ ਕੇ ਵਿਊ ਲੈਣੇ। ਸਾਨੂੰ ਤਾਂ ਐਂ ਹੁੰਦਾ ਵੀ ਯਾਰ ਆਪਣੇ ਨਾਲ ਜ਼ਿਮੀਂਦਾਰ ਕਰਕੇ ਆਪਣੇ ਨਾਲ ਬੰਦੇ ਜੁੜੇ ਆ ਤਾਂ ਸੱਚਾਈ 'ਤੇ ਹੀ ਚੱਲੀਏ ਤੇ ਚੀਜ਼ ਸਾਫ਼ ਸੁਥਰੀ ਉਹ ਪਾਈਏ ਵੀਡੀਓ। ਤੇ ਰੇਟ ਬਾੜੀ ਬਾਈ, ਕੋਈ ਕਹਿੰਦਾ ਰੇਟ ਇਹ ਪੰਜਾਬ ਨੰਬਰ ਦਾ ਮੰਗਦਾ, ਕੋਈ ਕਹਿੰਦਾ ਇਹ ਬੰਗਾਲ ਨੰਬਰ ਦਾ ਮੰਗਦਾ। ਇਹ ਤਾਂ ਬਾਈ ਤੁਸੀਂ ਆਪਣੀ ਟਰਾਈ ਫਰਾਈ ਕਰੋ। ਹੁਣ ਇੰਨੇ ਰੇਟ ਦਾ ਮੇਰੇ ਹਿਸਾਬ ਨਾਲ ਤਾਂ ਮਹਿੰਦਰਾ ਨਹੀਂ ਮਿਲਦਾ। ਜੇ ਆਪਾਂ ਕਹੀਏ ਵੀ ਅਰਜਨ ਕੋਈ ਪੰਜਾਬ ਨੰਬਰ ਇੰਨੇ ਦਾ ਮਿਲ ਜਾਊਗਾ। ਹਾਲੇ ਤੱਕ ਪੈਡਲਾਂ ਦੇ ਰੰਗ ਨਹੀਂ ਉਤਰਿਆ, ਤੁਸੀਂ ਚਲਾਈ ਹਿਸਾਬ ਲਾ ਲਓ ਵੀ ਕਿੰਨੀ ਕੁ ਹੋਊਗੀ ਟਰੈਕਟਰ ਦੀ, ਠੀਕ ਹੈ ਜੀ। ਬਾਕੀ ਇੰਜਣ ਗੇਅਰ ਦੀ ਤਸੱਲੀ ਕਰ ਲਿਓ। ਆ ਮਰਗਾੜਾਂ ਦਾ ਮਾੜਾ ਮਾੜਾ ਰੰਗ ਉੱਤੋਂ ਉਤਰਿਆ, ਉਤਰਾਂ ਹੀ ਰੀਜਨਲ ਰੱਖਿਆ ਇਹਨਾਂ ਨੇ, ਤੇ ਪੇਂਟ ਪੂੰਟ ਨਹੀਂ ਕਰਾਏ, ਫਾਈਬਰ ਫੂਬਰ ਸਾਰੇ ਉਤਰਾਂ ਹੀ ਲੱਗੇ ਆ। ਸਾਰਾ ਉੱਪਰੋਂ ਛੱਤਾਂ ਛੁੱਤਾਂ ਇਹਦੀਆਂ ਮਰਗਾੜਾਂ ਦੀਆਂ ਆਹ ਵੇਖ ਲਓ ਤੁਸੀਂ, ਉੱਪਰੋਂ ਆ ਲਓ ਸਾਰਾ ਉੱਪਰ ਤੁਹਾਨੂੰ ਆਹ ਮਰਗਾੜ ਦੋਨੇ ਇਹਦੇ ਚੈੱਕ ਕਰ ਲਓ ਉੱਪਰੋਂ, ਠੀਕ ਹੈ ਦੋਸਤੋ। ਤੇ ਹੋਰ ਲਿੰਕਾਂ ਫਿੰਕਾਂ ਚੈੱਕ ਕਰ ਲਓ। ਆਹ ਲਿੰਕ ਆ ਟਰੈਕਟਰ ਦੀ। ਤਕਰੀਬਨ ਕੋਈ ਚੀਜ਼ ਮੇਰੀ ਵੀਡੀਓ 'ਚ ਸ਼ਾਇਦ ਕਿਤੇ ਕਾਹਲੀ ਕਾਹਲੀ 'ਚ ਕੋਈ ਰਹਿ ਜੇ ਤਾਂ ਰਹਿ ਜੇ, ਨਹੀਂ ਜਦੋਂ ਟਾਈਮ ਹੁੰਦਾ ਉਦੋਂ ਤਾਂ ਕੋਸ਼ਿਸ਼ ਹੁੰਦੀ ਆ ਵੀ ਯਾਰ ਕੱਲੀ ਕੱਲੀ ਚੀਜ਼ ਦੀ। ਉਹ ਸਾਈਡ ਡਿਸਟਰੀਬਿਊਟਰ ਇਹਦਾ ਆ ਗਿਆ ਅੰਦਰੋਂ ਜਿਹੜਾ ਦੀਂਹਦਾ ਤੁਹਾਨੂੰ, ਤੇ ਇਹਦੇ ਸਾਈਡ ਡਿਸਟਰੀਬਿਊਟਰ ਦੀ ਆਪਸ਼ਨ ਦਿੱਤੀ ਹੋਈ ਹੈ, ਪਰ ਡਿਸਟਰੀਬਿਊਟਰ ਨਹੀਂ ਲੱਗਿਆ ਹੋਇਆ ਮੇਰੇ ਹਿਸਾਬ ਨਾਲ। ਉਹ ਡਿਸਟਰੀਬਿਊਟਰ ਹੁੰਦਾ ਤਾਂ ਪਿੱਛੇ ਨਿੱਪਲ ਆਏ ਹੁੰਦੇ। ਤੇ ਬਾਕੀ ਕੋਈ ਪਤਾ ਵੀ ਨਹੀਂਗਾ, ਉਹ ਨਵੀਆਂ ਨਵੀਆਂ ਟੈਕਨੀਕਸ, ਨਵਾਂ ਨਵਾਂ ਸਾਰਾ ਕੁਛ ਆਈ ਜਾਂਦਾ। ਉਹ ਇਹਨੂੰ ਡਿਸਟਰੀਬਿਊਟਰ ਇੱਥੇ ਸਾਈਡ 'ਤੇ ਕਰਤਾ, ਇੱਥੇ ਲੱਗਦਾ ਹੁੰਦਾ ਮੈਂ ਕਿਹਾ ਸਾਈਡ ਡਿਸਟਰੀਬਿਊਟਰ ਇਹਦੇ। ਤੇ ਬਾਕੀ ਬਾਈ ਜੀ ਤੇ ਫੋਨ ਨੰਬਰ ਵਗੈਰਾ ਤੁਹਾਨੂੰ ਪਤਾ ਹੀ ਆ। ਪਟਿਆਲਾ ਟਰੈਕਟਰ ਮੰਡੀ ਦੀ ਵੀਡੀਓ ਆ, ਜਦੋਂ ਵੀ ਤੁਸੀਂ ਆ ਕੇ ਟਰੈਕਟਰ ਦੇਖਣਾ ਹੋਵੇ ਤੇ ਆਪਣਾ ਦੇਖ ਸਕਦੇ ਆ। 3,75,000 ਡਿਮਾਂਡ ਆ ਟਰੈਕਟਰ ਦੀ। ਆ ਦੂਰੋਂ ਟਰੈਕਟਰ ਤੁਹਾਨੂੰ ਦਿਖਾ ਦਾਂ ਤੇ ਆ ਲਓ। ਤੇ ਬਾਕੀ ਕਾਲੀ ਬਾਡੀ ਵਾਲਾ ਭਾਈ ਪੁੱਛਦੇ ਸੀ, ਕਾਲੇ ਢਿੱਡ ਵਾਲਾ ਹਾਲੇ ਜੌਂਡੀਅਰ ਕੋਈ ਨਹੀਂ ਆਇਆ। ਜੇ ਕੋਈ ਆਇਆ ਤੇ ਉਹਦੀ ਵੀ ਤੁਹਾਨੂੰ ਵੀਡੀਓ ਕਰ ਦਾਂਗੇ ਦੋਸਤੋ। ਤੇ ਕਰ ਦਿਓ ਲਾਈਕ ਸ਼ੇਅਰ ਬਾਈ ਜੀ, ਸਬਸਕ੍ਰਾਈਬ ਕਰ ਲਿਓ ਚੈਨਲ YouTube ਤੇ Facebook ਤੇ ਵੀ। ਧੰਨਵਾਦ ਜੀ।